ਗੁਰਾਇਆ ਵਿਖੇ ਪੰਜਾਬ ਰੋਡਵੇਜ਼ ਦੀ ਬੱਸ 'ਚ ਧਮਾਕਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਮੁਤਾਬਕ ਬੱਸ 'ਚ ਉਸ ਵੇਲੇ ਧਮਾਕਾ ਹੋਇਆ ਜਦੋਂ ਬੱਸ ਦੇ ਟਾਇਰ 'ਤੇ ਅਚਾਨਕ ਬਲਾਸਟ ਹੋ ਗਿਆ, ਜਿਸ ਨਾਲ ਬੱਸ 'ਚ ਸਵਾਰੀਆਂ ਜ਼ਖਮੀ ਹੋ ਗਈਆਂ। ਇਸ ਦੀ ਜਾਣਕਾਰੀ ਦਿੰਦੇ ਹੋਏ ਬੱਸ ਡਰਾਈਵਰ ਬਲਕਾਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਡਿਪੂ ਦੀ ਬੱਸ ਜੋ ਅੰਮ੍ਰਿਤਸਰ ਤੋਂ ਪਿਹੋਵਾ ਹਰਿਆਣਾ ਜਾ ਰਹੀ ਸੀ ਤੇ ਕੁਝ ਹੀ ਮੀਟਰ ਦੂਰ ਤੇ ਬੱਸ ਦਾ ਪਿਛਲਾ ਟਾਇਰ ਫਟ ਗਿਆ, ਜਿਸ ਦੌਰਾਨ ਬੱਸ 'ਚ ਬਹੱਤਰ ਕਰੀਬ ਸਵਾਰੀਆਂ ਸੀ, ਜਿਨ੍ਹਾਂ ਤੋਂ ਦੋ ਲੜਕੀਆਂ ਜ਼ਖਮੀ ਹੋਈਆਂ ਹਨ ਤੇ ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਇਹ ਜਿਹੜੀ ਰੋਡਵੇਜ ਦੀ ਬੱਸ ਹੈ ਜਿਹਦਾ ਐਕਸੀਡੈਂਟ ਹੋਇਆ, ਇਹ ਟਾਇਰ ਬਲਾਸਟ ਹੋਣ ਕਰਕੇ ਇਹ ਐਕਸੀਡੈਂਟ ਹੋਇਆ, ਜਿਹੜਾ ਕਿ ਗੁਰਾਇਆ ਤੋਂ ਬੱਸ ਸਟੈਂਡ ਤੋਂ ਚੱਲੀ ਸੀ ਹਜੇ ਤੇ ਇਹਨਾਂ ਦਾ ਟਾਇਰ ਫਟ ਗਿਆ ਬੈਕ ਸਾਈਡ ਦਾ, ਜਿਹਦੇ ਵਿੱਚ ਦੋ ਲੇਡੀਜ਼, ਜਿਹਦੇ ਵਿੱਚ ਇੱਕ ਲੜਕੀ ਸੀ ਬਿਮਸ 'ਚ ਪੜ੍ਹਦੀ ਸੀ ਜਲੰਧਰ, ਪਟਿਆਲੇ ਰਹਿਣ ਵਾਲੀ ਸੀ, ਉਹਦੇ ਮਾਮੂਲੀ ਸੱਟਾਂ ਲੱਗੀਆਂ ਤੇ ਦੂਜੀ ਜਿਹੜੀ ਲੜਕੀ ਉਹ ਪ੍ਰਾਈਵੇਟ ਜੌਬ ਕਰ ਰਹੀ ਸੀ, ਉਹ ਵੀ ਪਟਿਆਲੇ ਦੀ ਰਹਿਣ ਵਾਲੀ ਸੀ ਤੇ ਉਹਦਾ ਲੱਤ ਵਿੱਚ ਫ੍ਰੈਕਚਰ ਹੋਈ ਆ। ਉਹਨੂੰ ਐਂਬੂਲੈਂਸ ਰਾਹੀਂ ਅਸੀਂ ਸਿਵਲ ਹਸਪਤਾਲ ਫਿਲੌਰ ਪਹੁੰਚਾ ਦਿੱਤਾ ਹੈ।